ਜਿਹੜੇ ਘੋੜੇ ਨੇ ਇਕਹੱਤਰ ਇਕਹੱਤਰ ਇੰਚ, ਬਹੱਤਰ ਬਹੱਤਰ ਇੰਚ ਦੀਆਂ ਵਛੇਰੀਆਂ ਪੈਦਾ ਕੀਤੀਆਂ ਹੋਣ ਤੇ ਜਿਨੇ ਸੱਤਰ ਸੱਤਰ, ਇਕਹੱਤਰ ਇਕਹੱਤਰ ਇੰਚ ਦੇ ਵਛੇਰੇ ਘੋੜੇ ਪੈਦਾ ਕੀਤੇ ਹੋਣ, ਮੈਨੂੰ ਲੱਗਦਾ ਕਿ ਅੱਜ ਦੇ ਟਾਈਮ 'ਚ ਉਹ ਘੋੜਾ ਕਿਸੇ ਵੀ ਅੱਖ ਤੋਂ ਲੁਕਿਆ ਤਾਂ ਨਹੀਂ ਰਹਿ ਸਕਦਾ। ਇਹ ਘੋੜੇ ਦੀ ਦੋ ਕੁ ਮਹੀਨੇ ਪਹਿਲਾਂ ਅਸੀਂ ਤੁਹਾਨੂੰ video ਪਾਈ ਸੀ ਤੇ ਹੁਣ ਤੱਕ ਸਾਢੇ ਕੁ ਚੌਦਾਂ ਲੱਖ ਬੰਦਾ ਉਹ video ਨੂੰ ਭਰਾ ਸਾਰੇ ਦੇਖ ਚੁੱਕੇ ਆ। ਤੁਸੀਂ ਪਿਆਰ ਦੇ ਚੁੱਕੇ ਹੋ, ਬੜਾ ਹੀ ਮਾਣ ਕੀਤਾ। ਇਸ ਕਰਕੇ ਭਰਾਵਾਂ ਵੱਲੋਂ ਤੁਹਾਡਾ ਧੰਨਵਾਦ ਵੀ ਕੀਤਾ ਹੈ। ਬਾਈ ਸਾਡਾ ਬਹੁਤ ਹੀ ਸਤਿਕਾਰਯੋਗ ਵੱਡਾ ਭਰਾ ਹੈ ਕਾਕਾ ਸੰਧੂ ਤੇ ਨਾਲ ਸਾਡਾ ਭਰਾ ਹੈ ਜਸਕਰਨ ਸੰਧੂ। ਉਹਨਾਂ ਨੇ video ਤਾਂ ਪਵਾਈ ਵੀ ਬਾਈ ਬਹੁਤ ਹੀ ਪਿਆਰ ਮਿਲ ਰਿਹਾ ਘੋੜੇ ਨੂੰ, ਬਹੁਤ ਹੀ ਚੰਗੀਆਂ ਘੋੜੀਆਂ ਘੋੜੇ ਦੇ ਕੋਲ ਮੀਟਿੰਗ ਲਈ ਆ ਰਹੀਆਂ। ਤੇ ਸੁਖਵੀਰ, ਇੱਕ ਵਾਰੀ ਆਪਾਂ ਥੋੜੀ ਜੀ ਸ਼ਾਰਟ ਜੀ video ਦੇ ਵਿੱਚ ਭਰਾਵਾਂ ਦਾ ਧੰਨਵਾਦ ਕਰਨਾ ਹੈ। ਸੋ ਅੱਜ ਦੀ video ਤੁਹਾਨੂੰ ਧੰਨਵਾਦ ਲਈ ਵੀ ਪਾਈ ਹੈ ਤੇ ਜਿਨ੍ਹਾਂ ਭਰਾਵਾਂ ਨੇ ਪਿਛਲੀ video ਕੋਈ ਕਾਰਨ ਕਰਕੇ ਨਹੀਂ ਵੇਖ ਸਕੇ, ਉਹਨਾਂ ਦੀ ਜਾਣਕਾਰੀ 'ਚ ਆਪਾਂ ਇਹ ਘੋੜੇ ਬਾਰੇ ਵਾਧਾ ਵੀ ਕਰਨਾ ਹੈ। ਇਹ ਘੋੜਾ ਹੈ ਸੱਜਣੋ ਸਿੰਧਬਾਜ, ਜਿਹਦੇ ਬੱਚੇ ਵੀ ਤੁਹਾਨੂੰ ਅੱਜ video 'ਚ ਵਿਖਾਉਣੇ ਆ। ਤੇ ਸਿੰਧਬਾਜ ਨੇ ਆਪਣਾ ਆਪ ਨਾਂ ਬਣਾਉਣ ਦੇ ਵਿੱਚ ਬੜੀ ਵੱਡੀ ਭੂਮਿਕਾ ਨਿਭਾਈ ਹੈ। ਨੁਕਰਾ ਜਿਹੜੀ ਆਪਾਂ ਕਹਿ ਦਿੰਦੇ ਆ ਬਰੀਡ ਹੈ, ਉਹਦੇ ਵਿੱਚ ਇੱਕ ਵੱਡਾ ਹੱਥ ਇਹ ਘੋੜੇ ਦਾ ਵੀ ਹੈਗਾ। ਬਹੁਤ ਚੰਗੇ ਚੰਗੇ ਘੋੜੇ ਸਾਹਣੇ ਘੋੜੇ ਨੇ ਤਿਆਰ ਕੀਤੇ ਆ ਤੇ ਬੜੀਆਂ ਬੜੀਆਂ ਘੋੜੀਆਂ ਬਣਾਈਆਂ। ਇਹ ਸਿੰਧਬਾਦ ਨਾਂ ਦਾ ਘੋੜਾ ਅਰਜਨ ਘੋੜੇ ਦਾ ਪੁੱਤ ਹੈ ਸੱਜਣੋ, ਬਾਈ ਮਿੰਟੂ ਕੋਲ ਜਿਹੜਾ ਹੁੰਦਾ ਸੀ। ਤੇ ਬਾਈ ਕੋਲ ਇੱਕ ਸੂਰਜ ਘੋੜਾ ਹੁੰਦਾ ਸੀਗਾ, ਉਹ ਘੋੜੇ ਦੀ ਧੀ ਛਿਆਹਠ ਇੰਚ ਦੀ ਘੋੜੀ ਦਾ ਇਹ ਪੁੱਤ ਹੈ। ਸੂਰਜ ਘੋੜੇ ਬਾਈ ਮਿੰਟੂ ਵਾਲੇ ਦੀ ਧੀ ਇਹ ਘੋੜੇ ਦੀ ਮਾਂ ਹੈ ਸੱਜਣੋ। ਘੋੜੇ ਦੀ ਉਮਰ ਦੀ ਗੱਲ ਕਰਾਂ ਤੇ ਤੇਰਾਂ ਕੁ ਸਾਲ ਹੈ। ਤੇ ਹਾਈਟ ਸੱਜਣੋ ਭਰਾਵਾਂ ਨੇ ਮੈਨੂੰ ਦੱਸੀ ਹੈ ਅਠਾਹਠ ਪਲੱਸ। ਬਾਕੀ ਘੋੜਾ ਅਸੀਂ ਫਿਲਮਾਇਆ ਹੈ, ਬਹੁਤ ਹੀ ਜ਼ਿਆਦਾ ਚੰਗਾ ਘੋੜਾ ਹੈ। ਤੇ ਬੱਚਿਆਂ ਦੀ ਗੱਲ ਕਰਾਂ ਤੇ ਅੱਗੇ ਤੁਹਾਨੂੰ ਬੱਚਿਆਂ ਤੇ ਵੀ ਝਾਤ ਮਰਵਾ ਦਿੰਨੇ ਆ, ਫੀਸ ਵੀ ਦੱਸ ਦਿੰਨੇ ਆ। ਘੋੜਾ ਖੜਾ ਹੈ ਪਿੰਡ ਹਰੀਕੇ ਕਲਾਂ, ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ। ਆਹ ਇੱਕ ਵਛੇਰੀ ਹੈ, ਪਿਛਲੀ video 'ਚ ਵੀ ਤੁਹਾਨੂੰ ਵਿਖਾਈ ਸੀ। ਇਹ ਬਹੱਤਰ ਇੰਚ ਦੀ ਵਛੇਰੀ ਹੈ ਸੱਜਣੋ ਤੇ ਬਹੁਤ ਹੀ ਜ਼ਿਆਦਾ ਲੰਮੀ ਲੰਜੀ ਤੇ ਬਹੁਤ ਹੀ ਖੂਬਸੂਰਤ ਵਛੇਰੀ ਹੈ। ਤੇ ਨਾਲ ਇਸ ਪਾਸੇ ਤੁਹਾਡੇ ਬੱਚਿਆਂ ਹੋਰਾਂ ਦੀਆਂ ਫੋਟੋਆਂ ਚੱਲ ਪਈਆਂ। ਚੰਬੀਆਂ ਘੋੜੀਆਂ ਤੋਂ ਵੀ ਨੁਕਰੇ ਬੱਚੇ ਆ ਰਹੇ ਆ ਤੇ ਨਵੇਂ ਪੂਰ ਦੇ ਬੱਚੇ ਵੀ ਆਏ ਆ, ਜਿਹਦਾ ਕਰਕੇ ਅਸੀਂ ਆਹ ਕਲਿੱਪ ਪਾ ਰਹੇ ਆ। ਆ ਬੱਚੇ ਭਾਈ ਤੁਸੀਂ ਵੇਖੀ ਚੱਲੋ, ਜੋ ਅਸੀਂ ਤੁਹਾਨੂੰ ਸ਼ੀਸ਼ਾ ਵਿਖਾ ਰਹੇ ਆ ਇੱਕ ਪ੍ਰੂਫ ਦੇ ਤੌਰ ਤੇ, ਇਹਦੇ ਤੇ ਵੀ ਧਿਆਨ ਮਾਰਿਓ। ਤੇ ਹੁਣ ਇਹ ਬੱਚਿਆਂ ਤੇ ਵੀ ਝਾਤ ਮਾਰੀ ਚੱਲੋ ਵੀ ਆ ਏਡੀ ਤਗੜੀ, ਕਿਉਂਕਿ ਆਪਾਂ ਅਕਸਰ ਹੀ ਜਦੋਂ ਹਾਈਟ ਵਾਲੇ ਪਾਸੇ ਜਾਂਦੇ ਆ ਤੇ ਆਪਾਂ ਦੇਖਦੇ ਆ ਕਿ ਯਾਰ ਖੂਬਸੂਰਤੀ ਘਟ ਜਾਂਦੀ ਹੈ, ਪਰ ਇਹ ਬਛੇਰੀ ਦੇ ਵਿੱਚ ਜਾਂ ਇਹਦੇ ਬੱਚਿਆਂ ਦੇ ਵਿੱਚ ਉਹ ਚੀਜ਼ ਦੀ ਵੀ ਘਾਟ ਮਹਿਸੂਸ ਨਹੀਂ ਹੋਣ ਦਿੱਤੀ ਘੋੜੇ ਨੇ। ਬੱਚੇ ਬਹੁਤ ਸੋਹਣੇ ਸੁਨੱਖੇ ਆਉਂਦੇ ਆ ਤੇ ਸ਼ੋਆਂ ਦੇ ਵਿੱਚ ਜਿੱਤਦੇ ਵੀ ਆ। ਬਾਕੀ ਫੀਸ ਭਰਾਵਾਂ ਨੇ ਰੱਖੀ ਹੈ ਇਕੱਤੀ ਹਜ਼ਾਰ ਰੁਪਈਆ। ਨੰਬਰ ਮੈਂ ਭਰਾਵਾਂ ਦੋਵਾਂ ਦਾ ਵਿੱਚ ਦੇਤਾ। ਕਿਸੇ ਵੀ ਭਰਾ ਨੇ ਕਦੋਂ ਵੀ ਘੋੜੀ ਕੋਈ ਭਰਾਉਣੀ ਹੈ ਤੇ ਤੁਸੀਂ ਭਰਾ ਨਾਲ ਖੁੱਲੇ ਦਿਲ ਨਾਲ ਸੰਪਰਕ ਕਰ ਲਿਓ। ਪਿੰਡ ਹੈਗਾ ਹਰੀਕੇ ਕਲਾਂ, ਦੁਬਾਰਾ ਦੱਸਣਾ, ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਤੇ ਬਹੁਤ ਹੀ ਚੰਗੇ ਬੰਦੇ ਆ, ਬਹੁਤ ਠੰਡੇ ਬੰਦੇ ਆ ਤੇ ਵੀਰ ਹੋਣਾ ਨਾਲ ਗੱਲਬਾਤ ਕਰ ਲਿਓ। ਜਿਨ੍ਹਾਂ ਭਰਾਵਾਂ ਨੇ ਪਿਛਲੀ video ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ ਤੇ ਆਪਣਾ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ।
ਤਰਸੇਮ ਸਿੰਘ ਲਹਿਰ, ਸੁਖਚੈਨ ਚਾਨੀ, ਨਿਸ਼ਾਨ ਔਜਲਾ, ਰੁਪਿੰਦਰ ਦੀਪ ਗਰੇਵਾਲ, ਹਰਜਿੰਦਰ ਸਿੰਘ ਜਗਦੇਵ, ਨਿਰਭੈ ਸਿੰਘ, ਬਾਈ ਅਮਰ, ਬਹਾਦਰ ਸਿੰਘ ਗੋਗੀ ਬਰਾੜ, ਜਤਿੰਦਰ ਸਿੰਘ ਧਾਲੀਵਾਲ, ਗੁਰਪ੍ਰੀਤ ਸਿੰਘ, ਮਨਪ੍ਰੀਤ ਸਿੰਘ, ਹਰਮਨਜੀਤ ਸਵੱਗ, ਜਗਜੀਤ ਔਲਖ, ਰਾਜਨ ਹੁੰਦਲ, ਸਾਹਿਬ ਸਿੰਘ, ਗੁਰਦੀਪ ਬਰਾੜ, ਪਿੰਦਰ ਸਿੰਘ ਗਮਦੂਰ ਸ਼ਰਮਾ, ਰਘੂਬੀਰ ਸਿੰਘ ਬੁੱਟਰ, ਗੁਰਤੇਜ ਸਿੱਧੂ, ਜਸਵਿੰਦਰ ਪਿੰਦਾ। ਤੇ ਲਾਸਟ ਤੇ ਬੇਨਤੀ ਹੈ ਕਿ video ਦੀ ਸਾਂਝ ਵੱਧ ਤੋਂ ਵੱਧ ਭਰਾਵਾਂ ਤੱਕ ਪਾ ਦਿਓ। ਬਹੁਤ ਹੀ ਜਲਦ ਅਗਲੀ ਨਵੀਂ video ਨਾਲ ਮਿਲਦੇ ਹਾਂ। ਧੰਨਵਾਦ।